ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, PRITAM FITT ARMY ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਤੁਹਾਨੂੰ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਇੱਕ ਬੇਨਤੀ ਆ, ਜਿਹੜਾ ਕਿ ਆਪਾਂ ਨੇ ਦੋ ਅਗਸਤ ਦਾ ਟੂਰਨਾਮੈਂਟ ਰੱਖਿਆ ਸੀਗਾ ਪਿੰਡ ਆਲਮਗੀਰ ਵਿਖੇ ਕਬੱਡੀ ਦਾ ਤੇ ਜੋ ਮੁੰਡਿਆਂ ਦਾ ਤੇ ਕੁੜੀਆਂ ਦੇ ਰੇਸਾਂ ਤੇ ਲੌਂਗ ਜੰਪ ਦਾ ਸੀਗਾ, ਉਹ ਸਾਨੂੰ ਮੀਂਹ ਦੇ ਪੈਣ ਦੇ ਕਾਰਨ ਰਾਤੀ ਬਹੁਤ ਜ਼ਿਆਦਾ ਮੀਂਹ ਪਿਆ ਏ ਤੇ ਉਹਦੀ ਵਜ੍ਹਾ ਦੇ ਨਾਲ ਗਰਾਊਂਡ ਦਾ ਹਾਲਤ ਜਿਹੜੀ ਕਾਫੀ ਖਰਾਬ ਹੋ ਚੁੱਕੀ ਆ ਤੇ ਉਹਦੀ ਵਜ੍ਹਾ ਦੇ ਨਾਲ ਟੂਰਨਾਮੈਂਟ ਜਿਹੜਾ ਕੈਂਸਲ ਕਰ ਦਿੱਤਾ ਏ। ਤੇ ਜਿਹੜੇ ਵੀ ਵੀਰ ਭੈਣਾਂ ਜੋ ਵੀ ਤਿਆਰੀ ਕਰ ਰਹੇ ਸੀਗੇ, ਉਹ ਕਿਰਪਾ ਕਰਕੇ ਥੋੜ੍ਹਾ ਪੋਸਟਪੋਨ ਹੋ ਗਿਆ ਆਪਣਾ ਕੰਮ ਤੇ ਜਲਦੀ ਉਹ ਤੁਹਾਨੂੰ ਅਗਲੇ ਡੇਟਾਂ ਜਿਹੜੇ ਦੱਸ ਦਿੱਤੀ ਜਾਣਗੀਆਂ। ਇਸ ਵੀਡੀਓ ਨੂੰ ਜਿਹੜੇ ਬੱਚੇ ਵੀ ਆਉਣਾ ਸੀਗਾ ਜਿਨ੍ਹਾਂ ਨੇ, ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਤੇ ਇਸ ਗੱਲ ਲਈ ਮਾਫੀ ਚਾਹੁੰਦੇ ਆ। ਧੰਨਵਾਦ। ਆਹ ਹੋ ਗਈ ਜੀ ਆਪਣੇ ਗਰਾਊਂਡ ਦੀ ਹਾਲਤ ਤੇ ਸਾਡੇ ਪਿੰਡ ਵਾਲੇ ਜਵਾਕ ਤਾਂ ਕੱਦੂ ਕਰਨ ਲੱਗ ਗਏ। ਲੈ ਆਹ ਦੇ ਉਹ ਪੁੱਤ, ਆ ਲੈ ਲੱਡੂ ਬਣਾਉਣ ਲੱਗੇ ਹੋਏ ਨੇ ਇਹ ਇਹ ਖੇਡਣ ਨੂੰ ਇੱਕ ਦੂਸਰੇ ਦੇ ਮਾਰਨ ਨੂੰ। ਲੈ ਹੈ, ਸੌਰੀ ਜੀ, ਗਰਾਊਂਡ ਦੀ ਹਾਲਤ ਕਾਫੀ ਖਰਾਬ ਹੋ ਚੁੱਕੀ ਹੈ, ਇਸ ਕਰਕੇ ਹੈ ਨਾ ਥੋੜਾ ਨਹੀਂ ਕਰ ਸਕਦੇ।
ਉਧਰ ਟੋਪੀ ਲੱਗਿਆ ਹੋਇਆ।